ਇਸ ਵਿੱਚ ਲਈ ਵੱਡੀ ਖਬਰ ਮਾਨਸਾ ਦੇ ਪਿੰਡ ਰੱਲਾ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਰਜਵਾਹੇ ਦੇ ਵਿੱਚ ਅਚਾਨਕ ਪਾੜ ਪੈਣ ਕਰਕੇ ਕਿਸਾਨਾਂ ਦੀ 100 ਏਕੜ ਤੋਂ ਵੱਧ ਫਸਲ ਨੂੰ ਨੁਕਸਾਨ ਪਹੁੰਚਾਇਆ ਹੈ ਤੁਹਾਨੂੰ ਦੱਸ ਦਈਏ ਕਿ ਪਿਛਲੇ ਸਾਲ ਵੀ ਇਸੇ ਹੀ ਰਜਵਾਹੇ ਦੇ ਵਿੱਚ ਵੱਡਾ ਪਾੜ ਪਿਆ ਸੀ ਜਿਸ ਕਾਰਨ ਕਿਸਾਨਾਂ ਦੀ ਬਹੁ ਗੰਤੀ ਫਸਲ ਜਿਹੜੀ ਹੈ ਉਹ ਖਰਾਬ ਹੋ ਚੁੱਕੀ ਸੀ ਜਿਸ ਕਾਰਨ ਕਿਸਾਨਾਂ ਨੂੰ ਕਾਫੀ ਨੁਕਸਾਨ ਦਾ ਜਿਹੜਾ ਕਾਜ ਕਮਿਆਜਾ ਭਰਨਾ ਪਿਆ ਸੀ ਤੇ ਉੱਥੇ ਹੁਣ ਜੇਕਰ ਇਸ ਸਾਲ ਦੀ ਗੱਲ ਕਰੀਏ ਤਾਂ ਇਸ ਸਾਲ ਵੀ ਰੱਲਾ ਪਿੰਡ ਦੇ ਸਰੋਜਵਾਹ ਦੇ ਵਿੱਚ ਵੱਡਾ ਪਾੜ ਪਿਆ ਜਿਸ ਕਰਕੇ ਕਿਸਾਨਾਂ ਦੀ 100 ਏਕੜ ਤੋਂ ਵੱਧ ਮੂੰਗੀ ਅਤੇ ਮੱਕੀ ਦੀ ਫਸਲ ਨੁਕਸਾਨੀ ਗਈ ਹੈ ਕਿਸਾਨਾਂ ਦੇ ਵੱਲੋਂ ਲਗਾਤਾਰ ਸਰਕਾਰ ਦੇ ਉੱਤੇ ਨਿਸ਼ਾਨੇ ਸਾਧੇ ਜਾ ਰਹੇ ਨੇ ਕਿਸਾਨਾਂ ਦਾ ਕਹਿਣਾ ਹੈ ਕਿ ਪਿਛਲੇ ਸਾਲ ਵੀ ਇਸ ਦੀ ਸ਼ਿਕਾਇਤ ਦਰਜ ਕਰਵਾਈ ਗਈ ਸੀ ਪਰ ਸਰਕਾਰ ਦੇ ਕੰਤੇ ਜੋ ਨਹੀਂ ਸਰਕੀ ਜਿਸ ਕਰਕੇ ਹੁਣ ਇੱਕ ਵਾਰੀ ਫੇਰ ਤੋਂ ਪਿੰਡ ਦੇ ਵਿੱਚ ਨੁਕਸਾਨ ਹੋਇਆ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਇਹ ਪਾੜ ਇਸੇ ਤਰ੍ਹਾਂ ਵੱਧਦਾ ਰਿਹਾ ਤਾਂ ਹੋਰ ਪਿੰਡਾਂ ਦੇ ਵਿੱਚ ਵੀ ਕਿਸਾਨਾਂ ਦੀ ਫਸਲਾਂ ਨੂੰ ਨੁਕਸਾਨ ਪਹੁੰਚ ਸਕਦਾ ਹੈ ਨੁਕਸਾਨ ਤਾਂ ਬਾਈ ਜੀ ਇਹ ਹੈ ਮਤਲਬ ਜਿਹੜੀ ਮਾਹਿਕਮਿਆਂ ਵੀ ਵੱਡੀਆਂ ਗਲਤੀਆਂ ਨੇ ਜਿਵੇਂ ਹੁਣ ਆਹ ਪਾਰਡਿੰਗ ਹੈ ਇਹ ਚਾਲੂ ਹੋਣ ਪਾਰਡੀਆਂ ਚਾਲੂ ਹੋਣ ਤਾਂ ਨਾ ਨੁਕਸਾਨ ਹੋਵੇ ਕੋਈ ਸਾਡੇ ਜ਼ਮੀਨੀ ਪਦਾਰ ਭਰਾਵਾਂ ਦਾ ਵੀ ਆਹ ਪਾਰਡੀ ਵੱਢ ਲੈਂਦੇ ਨੇ ਹਨ ਇਹਦੇ ਵਿੱਚੋਂ ਦੂਜੀ ਗੱਲ ਸਾਰਿਆਂ ਤੋਂ ਵੱਡੀ ਅਸੀਂ ਤਾਂ ਮਾਹਿਕਮਿਆਂ ਦੀ ਅੰਨਗੈਲੀ ਮੰਨਦੇ ਹੁਣ ਇਹਨਾਂ ਨੇ ਐਂ ਕਹਤਾ ਵੀ ਸਰਕਾਰ ਨੇ ਵੀ ਟੇਲਾਂ ਤੇ ਪਾਣੀ ਤੇ ਸੂਆਂਾਂ ਦੀ ਵੀ ਮੁਰੰਮਤ ਨਹੀਂ ਹੋ ਰਹੀ ਸਾਡੇ ਜਦੋਂ ਪਹਿਲਾਂ ਦੋ ਵਾਰੀ ਸੂਆ ਟੁੱਟਿਆ ਉਹ ਮਨਰਾਜ ਬਾਹਰ ਟੁੱਟਿਆ ਉਦੋਂ ਵੀ ਅਸੀਂ ਆਖਿਆ ਸੀ ਸੂਆਂ ਦੀ ਸਪਾਈ ਕਰਾਓ ਫੇਰ ਇਦੋਂ ਅੱਗੇ ਜਾ ਕੇ 10 20 ਕਿੱਲੇ ਕਬਾਹੀ ਉਦੋਂ ਵੀ ਐਕਸ਼ਨ ਸਾਹਿਬ ਨੂੰ ਵੀ ਐਸਡੀਐਮ ਸਾਹਿਬ ਨੂੰ ਵੀ ਸਪੈਸ਼ਲ ਕਿਹਾ ਵੀ ਸਾਰੇ ਇਹਦੀ ਮੁਰੰਮਤ ਕਰਾਓਗੇ ਉਹ ਕੇਰਾ ਤਾਂ ਬਸ ਉਦੋਂ ਤਾਂ ਮਹਿਕਮਾ ਸਾਰਾ ਲਾ ਲਾ ਵੀ ਕਹਿੰਦਾ ਵੀ ਕਰਾਉਣਿਆਂ ਜੀ ਐਂ ਕਰਦੇ ਹਾਂ ਹੁਣ ਅੱਜ ਦੀ ਤੁਸੀਂ ਲਾ ਲਓ ਅੱਜ ਸਵੇਰੇ ਦਾ 6 ਵਜੇ ਦੇ ਦੀ ਐਸਡੀਐਮ ਸਾਹਿਬ ਨਾਲ ਐਕਸ਼ਨ ਸਾਹਿਬ ਨਾਲ ਗੱਲ ਹੋਈ ਹੈ ਇੱਕ ਵੀ ਅਧਿਕਾਰੀ ਨਹੀਂ ਇੱਥੇ ਆ ਰਿਹਾ ਇੱਕ ਵੀ ਅਧਿਕਾਰੀ ਨਹੀਂ ਪਹੁੰਚਿਆ ਹੁਣ ਇਧਰਲੀ ਸਾਈਡ ਤੁਸੀਂ ਨਿਗਾਹ ਮਾਰਨੋ ਇਹ ਘਰ ਨੇ ਘਰਾਂ ਨੂੰ ਨੁਕਸਾਨ ਹੈ ਮੱਕੀ ਦੀ ਫਸਲ ਨੂੰ ਮੂੰਗੀ ਦੀ ਨੂੰ ਤੇ ਜਿਹੜੀਆਂ ਬੌਧ ਵਗੈਰਾ ਬੀਜੀ ਹੋਈ ਸੀ ਜੀਰੀ ਦੀ ਉਹ ਨੁਕਸਾਨ ਹੀ ਨੁਕਸਾਨ ਐਦੂ ਵੱਧ ਉਹ ਜਾਨੀ ਮਾਨੀ ਦਾ ਨੁਕਸਾਨ ਵੀ ਹੋਊਗਾ ਜਿਹੜਾ ਨਾ ਬੰਦ ਹੋਇਆ ਹੁਣ ਵੀ ਲਾ ਲਓ ਵੀ ਜਥੇਬੰਦੀ ਤੌਰ ਤੇ ਵੀ ਅਸੀਂ ਆਪਦੀ ਪੂਰੀ ਕੋਸ਼ਿਸ਼ ਕਰੀ ਜਾਂਦੇ ਅਸੀਂ ਸਿੱਧੂਪੁਰ ਤੌਰ ਤੇ ਪਰ ਲੋਕਾਂ ਨੂੰ ਵੀ ਮਤਲਬ ਇਹ ਗੁੰਜਾਇਸ ਕਰਦੇ ਆ ਵੀ ਅਸੀਂ ਤੁਸੀਂ ਵੱਧ ਤੋਂ ਵੱਧ ਹੁਣ ਇੱਥੇ ਪਹੁੰਚ ਕੇ ਭਾਈ ਇਹਨੂੰ ਆਪਾਂ ਇੱਕ ਵਾਰ ਬੰਦ ਕਰੀਏ ਤੇ ਉਦੋਂ ਵੱਧ ਉਹ ਜਿਹੜਾ ਇਹ ਪ੍ਰਸ਼ਾਸਨ ਸੁੱਤਾ ਪਿਆ ਇਹ ਸਾਨੂੰ ਕਹਿੰਦੇ ਨੇ ਵੀ ਅਸੀਂ ਸੜਕਾਂ ਤੇ ਬਹਿ ਜਾਂਦੇ ਸਾਡੇ ਆਪ ਦੇ ਲੋਕੀ ਕਹਿਣ ਲੱਗ ਜਾਂਦੇ ਆ ਵੀ ਸੜਕਾਂ ਤੇ ਬੈਠ ਕੇ ਜੀ ਇਹ ਉਹ ਅਸੀਂ ਮਜਬੂਰੀ ਵਸ ਜਾ ਕੇ ਸੜ 5 ਵਜੇ ਦੇ ਦਾ محکمہ ਨੂੰ ਸਾਰੇ ਨੂੰ ਫੋਨ ਹੋਇਆ ਹੋਇਆ ਇੱਕ ਵੀ ਅਧਿਕਾਰੀ ਨਹੀਂ ਪਹੁੰਚਿਆ ਸਾਡੇ ਨੂੰ ਹੁਣ ਸਾਡਾ ਮਜਬੂਰੀ ਬਸ ਅਸੀਂ ਦੇਖ ਰਹੇ ਆ ਘੰਟਾ ਹੋ ਡਿੱਕਦੇ ਆ ਉਹਨਾਂ ਨੂੰ ਇਸ ਦੁਬਾਰੋ ਅਸੀਂ ਸੜਕ ਰੋਕਾਂ ਸ਼ਾਂਤਾ ਜੀ ਇੱਥੇ ਜਿੰਨਾ ਆਪਣਾ ਦੇਖੋ ਆ ਮਾਰਕੀਟ ਦੇਖੋ ਕੈਮਰਾ ਜੀ ਕਿੱਥੋਂ ਤੱਕ ਪਾਣੀ ਦਿੰਦਾ ਮੈਨੂੰ ਲੱਗਦਾ ਇੱਕ ਟੁਕੜਾ 20 ਲੱਖ ਦਾ ਨੁਕਸਾਨ ਹੋ ਸਕਦਾ ਜੀ ਕਿਉਂਕਿ ਅੱਜ ਕੱਲ ਹੁਣ ਹਰ ਇੱਕ ਬੰਦੇ ਨੇ ਮੂੰਗੀ ਬੀਜੀ ਹੋਈ ਹੈ ਕਿ ਕਿਸੇ ਨੇ ਮੱਕੀ ਬੀਜੀ ਹੈ ਕਿਸੇ ਨੇ ਮੂੰਗੀ ਤੇ ਕੁੱਲ ਮਿਲਾ ਕੇ 20 ਲੱਖ ਤੱਕ ਤੋਂ ਜ਼ਿਆਦਾ ਨੁਕਸਾਨ ਉੱਪਰ ਆਇਦੂ ਘਟਣੀ ਹੈਗਾ ਕੀ ਮੰਗ ਕੀ ਕਰਦੇ ਹੋ ਮੰਗ ਤਾਂ ਇਹ ਹੈ ਜੀ ਇਦੋਂ ਪਹਿਲਾਂ ਵੀ ਦੋ ਵਾਰ ਇੱਥੇ ਨੱਕਾ ਟੁੱਟ ਰਿਹਾ ਜੀ ਉਹ 1 ਕਿਲੋਮੀਟਰ ਪਹਿਲਾਂ ਪਿਛਲੇ ਸਾਲ ਟੁੱਟਿਆ ਸੀ ਜੀ ਆਹ ਆਹ ਪਿਛਲੇ ਸਾਲ ਚ ਹੁਣ ਇਹ ਹੋ ਗਿਆ ਅਸੀਂ ਸਰਕਾਰ ਤੋਂ ਮੰਗ ਇਹ ਕਰਦੇ ਆਂ ਵੀ ਇਹਦਾ ਕੋਈ ਪੱਕਾ ਹੱਲ ਕਰਿਆ ਜਾਵੇ ਕਿਸੇ ਕਿਸਮ ਦਾ ਵੀ ਕੋਈ ਨਿਸ਼ਾਨਦੇਹੀ ਕਰਾਉਣਾ ਜਾਂ ਕੁਝ ਵੀ ਕਰਾਉਣਾ ਇਹਦਾ ਪੱਕਾ ਹੱਲ ਹੋਣਾ ਚਾਹੀਦਾ ਬਾਰ ਬਾਰ ਇਹ ਨੁਕਸਾਨ ਇਹਨਾਂ ਕਿਸਾਨਾਂ ਤੋਂ ਨਹੀਂ ਚੱਲਿਆ ਜਾਂਦਾ